ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ Senior Assistant ਕਮ ਇੰਸਪੈਕਟਰ ਦਾ ਰਿਜ਼ਲਟ ਕੱਲ ਡਿਕਲੇਅਰ ਹੋ ਗਿਆ ਸੀ। ਦੋਸਤੋ, ਜੇਕਰ ਨਹੀਂ ਦੇਖਿਆ ਤਾਂ ਦੇਖ ਲੈਣਾ ਅਫੀਸ਼ੀਅਲ ਸਾਈਟ ਤੇ ਜਾ ਕੇ ਉਹਨਾਂ ਦੀ। ਤਾਂ ਆਪਾਂ ਰਿਜ਼ਲਟ ਬਾਰੇ ਤੁਸੀਂ ਉੱਥੇ ਚੈੱਕ ਕਰਨਾ, ਬਟ ਕੀ ਹੈ, ਥੋੜ੍ਹੇ ਜਿਹੇ ਸਮੇਂ ਵਿੱਚ ਆਪਾਂ ਕਾਫੀ ਗੱਲਾਂ ਕਲੀਅਰ ਕਰ ਲਵਾਂਗੇ ਜੋ ਕਿ ਤੁਹਾਡੇ ਸਾਰਿਆਂ ਦੇ ਦਿਮਾਗ ਵਿੱਚ ਆ ਰਹੀਆਂ। ਸਭ ਤੋਂ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ ਉਹਨਾਂ ਦਾ ਜਿਨ੍ਹਾਂ ਦੇ ਮਾਰਕਸ ਬਹੁਤ ਵਧੀਆ ਬਣ ਗਏ ਹਨ। ਦੋਸਤੋ, ਇੱਕ ਕਾਫੀ ਕੁਐਰੀਜ਼ ਆਉਂਦੀਆਂ ਨੇ ਕਿ ਸਰ ਜੀ, ਤੁਸੀਂ ਵੀਡੀਓ ਕਾਫੀ ਲੰਮੀ ਕਰਦੇ ਹੋ। ਤਾਂ ਦੋਸਤੋ, ਬਹੁਤ ਹੀ ਘੱਟ ਸਮੇਂ ਵਿੱਚ ਆਪਾਂ ਗੱਲਾਂ ਕਰਾਂਗੇ। ਤਾਂ ਕਿੰਨੇ ਨੰਬਰ ਵਾਲਾ ਸੇਫ ਹੈ, ਆਪਾਂ ਇੱਕ ਇਹ ਗੱਲ ਕਰਾਂਗੇ, ਕੱਟ ਆਫ ਕਿੰਨੀ ਜਾ ਸਕਦੀ ਹੈ। ਦੂਜੀ ਗੱਲ ਇਹ ਵੀ ਹਰੇਕ ਦੇ ਦਿਮਾਗ ਵਿੱਚ ਆਉਂਦੀ ਹੈ, ਟਾਈਪਿੰਗ ਲਈ ਨੰਬਰ ਕਿੰਨੇ ਚਾਹੀਦੇ ਹਨ ਤੇ ਟਾਈਪਿੰਗ ਕਦੋਂ ਕਦੋਂ ਹੋ ਸਕਦੀ ਹੈ ਟਾਈਪਿੰਗ। ਤਾਂ ਇਹਨਾਂ ਚਾਰੇ ਗੱਲਾਂ ਤੇ ਆਪਾਂ ਡਿਸਕਸ਼ਨ ਕਰਾਂਗੇ ਦੋਸਤੋ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਕਿ ਟੋਟਲ ਕੈਂਡੀਡੇਟ ਸਨ ਜੋ ਕਿੰਨੇ ਸਨ। ਸਾਨੂੰ ਇਹ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੰਤਾਲੀ ਹਜ਼ਾਰ ਬਾਰਾਂ ਕੈਂਡੀਡੇਟ ਸਨ ਟੋਟਲ, ਅਤੇ ਜੇਕਰ ਉਹਨਾਂ ਵਿੱਚ ਗੱਲ ਕਰੀਏ ਤਾਂ ਐਬਸੈਂਟ ਜੋ ਕੈਂਡੀਡੇਟ ਸਨ ਕਾਫੀ ਜ਼ਿਆਦਾ ਸਨ, ਲਗਭਗ ਵੀਹ ਹਜ਼ਾਰ ਦੇ ਨੇੜੇ ਕੀ ਹੈ ਐਬਸੈਂਟ ਕੈਂਡੀਡੇਟ ਸਨ। ਤਾਂ ਰਹਿ ਗਏ ਦੋਸਤੋ ਸਤਾਈ ਹਜ਼ਾਰ ਤੇ ਬਾਰਾਂ ਕੈਂਡੀਡੇਟਸ ਰਹਿ ਗਏ। ਤੇ ਜੇਕਰ ਪੋਸਟ ਦੀ ਗੱਲ ਕਰੀਏ ਤਾਂ ਪੋਸਟਾਂ ਸਨ ਲਗਭਗ ਦੋ ਸੌ ਛਪੰਜਾ ਪੋਸਟਾਂ ਸਨ, ਤੇ ਮੈਕਸਿਮਮ ਮਾਰਕਸ ਦੀ ਗੱਲ ਕਰੀਏ ਤਾਂ ਅੱਸੀ ਪਲੱਸ ਮਾਰਕਸ ਹਨ ਜੋ ਕਿ ਮੈਕਸਿਮਮ ਮਾਰਕਸ ਹਨ ਦੋਸਤੋ। ਤਾਂ ਇੰਨੇ ਦਾ ਤੁਸੀਂ ਵੀ ਸਿਆਣੇ ਹੋ ਜੇਕਰ ਕਾਫੀ ਪੇਪਰ ਦਿੱਤੇ ਹਨ। ਤਾਂ ਦੋਸਤੋ, ਦੋ ਸੌ ਛਪੰਜਾ ਪੋਸਟਾਂ ਹਨ, ਜੇਕਰ ਅਸੀਂ ਇਸ ਦਾ ਤਿੰਨ ਗੁਣਾ ਵੀ ਕਰ ਲਈਏ, ਵੈਸੇ ਤਾਂ ਪੀ ਟ੍ਰਿਪਲ ਐਸ ਬੀ ਵਾਲਾ ਤਿੰਨ ਗੁਣਾ ਕਰਦਾ, ਜੇਕਰ ਅਸੀਂ ਦਸ ਗੁਣਾ ਵੀ ਕਰ ਲਈਏ ਤਾਂ ਲਗਭਗ ਤਿੰਨ ਗੁਣਾ ਕਰਨ ਤੇ ਸੱਤ ਸੌ ਪੋਸਟ, ਮਤਲਬ ਕੀ ਹੈ ਸੱਤ ਸੌ ਮੰਨ ਕੇ ਚੱਲੋ ਸੱਤ ਸੌ ਤੋਂ ਵੱਧ ਹੋਵੇਗੀ। ਅਤੇ ਜੇਕਰ ਦੂਜੋਂ ਗੱਲ ਕਰੀਏ ਦਸ ਗੁਣਾ, ਤਾਂ ਦਸ ਗੁਣਾ ਜੋ ਬਣਦੀ ਹੈ ਦੋਸਤੋ, ਜੇਕਰ ਆਪਾਂ ਗੱਲ ਕਰੀਏ ਪੋਸਟਾਂ ਦੀ ਦੋ ਸੌ ਛਪੰਜਾ ਕੀ ਹਨ, ਵੈਕੈਂਸੀਜ਼ ਹਨ। ਤਿੰਨ ਗੁਣਾ ਕਰੀਏ ਤਾਂ ਛੇ ਤੀਏ ਅਠਾਰਾਂ ਤੇ ਪੰਜ ਤੇ ਪੰਦਰਾਂ ਤੇ ਇੱਕ ਸੋਲਾਂ, ਤਿੰਨ ਦੂਣੀ ਛੇ, ਤਾਂ ਦੋਸਤੋ ਤਿੰਨ ਛੇ ਤੇ ਇੱਕ ਸੱਤ, ਤਾਂ ਸੱਤ ਸੌ ਅਠਾਹਠ ਪੋਸਟਾਂ ਹਨ ਜੇਕਰ ਤਿੰਨ ਗੁਣਾ ਬੁਲਾਇਆ। ਤੇ ਜੇ ਟ੍ਰਿਪਲ ਐਸ ਬੀ ਨੇ ਬੁਲਾਇਆ ਹੀ ਦਸ ਗੁਣਾ, ਮਤਲਬ ਕੀ ਆ, ਫੇਰ ਤਾਂ ਸਿੱਧੀਆਂ ਸਿੱਧੀਆਂ ਪੱਚੀ ਸੌ ਤੇ ਸੱਠ ਜਾਣਿਆਂ ਨੂੰ ਬੁਲਾਇਆ ਜਾਵੇਗਾ। ਵੈਰੀ ਵੈਰੀ ਇੰਪੋਰਟੈਂਟ, ਇਹੀ ਚੀਜ਼ ਸਾਡਾ ਕੀ ਹੈ ਨਿਰਧਾਰਤ ਕਰੇਗਾ ਕਿ ਕਿੰਨੀ ਕੱਟ ਆਫ ਜਾ ਸਕਦੀ ਹੈ। ਜੇਕਰ ਦੋਸਤੋ ਆਪਾਂ ਕੱਟ ਆਫ ਦੀ ਗੱਲ ਕਰੀਏ ਤਾਂ ਟਾਈਪਿੰਗ ਲਈ ਜੋ ਕੱਟ ਆਫ ਹੈ, ਕੱਟ ਆਫ ਦੀ ਗੱਲ ਕਰੀਏ ਤਾਂ ਦੋਸਤੋ ਕੱਟ ਆਫ ਦੀ ਗੱਲ ਕੀਤੀ ਜਾਵੇ ਤਾਂ ਦੇਖੋ ਜਨਰਲ ਦੀ ਗੱਲ ਕਰੀਏ ਤਾਂ ਜਨਰਲ ਦੀ ਜਾਵੇਗੀ ਦੋਸਤੋ ਸੱਠ ਤੋਂ ਸੱਤਰ ਮੀਨਸ ਕੀ ਹੈ? ਤੁਸੀਂ ਪਚੱਤਰ ਪਲੱਸ ਮੰਨ ਕੇ ਚੱਲੋ, ਪਝੱਤਰ ਪਲੱਸ ਜਾਵੇਗੀ। ਅਤੇ ਜੇਕਰ ਗੱਲ ਕੀਤੀ ਜਾਵੇ ਬੀ ਸੀ ਦੀ, ਬੀ ਸੀ ਦੀ ਜਾਵੇਗੀ ਸੱਤਰ ਪਲੱਸ ਦੋਸਤੋ। ਅਤੇ ਐਸ ਸੀ ਦੀ ਗੱਲ ਕਰੀਏ ਤਾਂ ਐਸ ਸੀ ਦੀ ਜਾਵੇਗੀ ਅਠਾਹਠ ਪਲੱਸ। ਅਤੇ ਜੇਕਰ ਐਕਸ ਸਰਵਿਸਮੈਨ ਦੀ ਗੱਲ ਕਰੀਏ ਤਾਂ ਦੋਸਤੋ ਉਹਨਾਂ ਦੀ ਜਾਵੇਗੀ ਸੱਠ, ਸੱਠ ਪਲੱਸ ਜਾਵੇਗੀ। ਅਤੇ ਅਦਰ ਕੈਟਾਗਰੀ, ਜਿਸ ਤਰ੍ਹਾਂ ਕਿ ਵਿਜ਼ੂਅਲ ਇੰਪਾਇਰਡ ਜਾਂ ਹੈਂਡੀਕੈਪਡ ਕੋਟਾ ਆ ਜਾਂਦਾ ਹੈ, ਤਾਂ ਉਹਨਾਂ ਦੀ ਪਚਵੰਜਾ ਪਲੱਸ ਜਾਂ ਉਸ ਤੋਂ ਵੀ ਘੱਟ ਜਾ ਸਕਦੀ ਹੈ। ਤਾਂ ਉਹਨਾਂ ਦੀਆਂ ਵੈਕੈਂਸੀਜ਼ ਕਾਫੀ ਘੱਟ, ਇਸ ਕਰਕੇ ਕੀ ਹੈ, ਮੈਰਿਟ ਥੋੜ੍ਹੀ ਜਿਹੀ ਜ਼ਿਆਦਾ ਜਾ ਸਕਦੀ ਹੈ। ਬਟ ਦੋਸਤੋ, ਜਿਨ੍ਹਾਂ ਦੇ ਤਾਂ ਇੰਨੇ ਇੰਨੇ ਮਾਰਕਸ ਬਣ ਰਹੇ ਹਨ, ਉਹ ਤਾਂ ਆਪਦੀ ਟਾਈਪਿੰਗ ਦੀ ਤਿਆਰੀ ਕੀ ਹੈ ਰੱਖਣ ਦੋਸਤੋ। ਅਤੇ ਦੂਜੀ ਗੱਲ ਹੈ, ਸੱਠ ਤੋਂ ਸੱਤਰ ਜਿਨ੍ਹਾਂ ਦੇ ਵੀ ਮਾਰਕਸ ਬਣ ਰਹੇ ਹਨ, ਤਾਂ ਸਾਰੇ ਟਾਈਪਿੰਗ ਦੀ ਤਿਆਰੀ ਰੱਖੋ, ਕਿਉਂਕਿ ਟਾਈਪਿੰਗ ਦੀ ਇੱਕ ਲਿਸਟ ਹੀ ਨਹੀਂ ਦੋਸਤੋ, ਦੋ ਤਿੰਨ ਲਿਸਟਾਂ ਵੀ ਹੋ ਸਕਦੀਆਂ ਹਨ। ਤਾਂ ਤੁਸੀਂ ਸੱਠ ਤੋਂ ਸੱਤਰ ਵਾਲੇ ਆਪਦੀ ਤਿਆਰੀ ਪੂਰੀ ਰੱਖੋ, ਕਿਉਂਕਿ ਇਹ ਦੋਸਤੋ ਤੁਹਾਨੂੰ ਬੈਨੀਫਿਟ ਇਸ ਤੋਂ ਅੱਗੇ ਪੇਪਰ ਹੈ, ਜੋ ਕਿ Senior Assistant ਦਾ ਪੇਪਰ ਹੋਣਾ ਹੈ, ਲੇਬਰ ਇੰਸਪੈਕਟਰ ਦਾ ਪੇਪਰ ਹੋਣਾ ਹੈ, P triple S B clerk ਦਾ ਪੇਪਰ ਹੋਣਾ ਹੈ ਅਤੇ ਡਾਟਾ ਐਂਟਰੀ ਆਪਰੇਟਰ ਤੇ ਈ ਟੀ ਸੀ, ਮਤਲਬ ਜਿੰਨਾ ਵਿੱਚ ਟਾਈਪਿੰਗ ਜ਼ਰੂਰੀ ਹੈ। ਤਾਂ ਇਹਨਾਂ ਦੇ ਵਿੱਚ ਤਾਂ ਸਾਨੂੰ ਪਤਾ ਹੈ ਕਿ ਟਾਈਪਿੰਗ ਮਸਟ ਹੈ, ਤਾਂ ਟਾਈਪਿੰਗ ਮਸਟ ਹੈ ਤਾਂ ਟਾਈਪਿੰਗ ਤਾਂ ਕਰਨੀ ਜ਼ਰੂਰੀ ਹੈ। ਤੇ ਸੱਠ ਤੋਂ ਸੱਤਰ ਨੰਬਰ ਜਿਨ੍ਹਾਂ ਦੇ ਵੀ ਬਣ ਰਹੇ ਹਨ, ਜੇਕਰ ਇਹ ਪੇਪਰ ਫਿਲ ਨਹੀਂ ਕੀਤੇ ਹੋਏ ਤਾਂ ਦੋਸਤੋ ਦੱਬ ਕੇ ਤਿਆਰੀ ਕਰੋ, ਕਿਉਂਕਿ ਜਿਨ੍ਹਾਂ ਦੀ ਉਮਰ ਓਵਰ ਏਜ ਦੇ ਨੀਅਰ ਹੈ ਤੇ ਸੱਠ ਤੋਂ ਸੱਤਰ ਨੰਬਰ ਬਣ ਰਹੇ ਹਨ, ਤਾਂ ਦੋਸਤੋ ਦੱਬ ਕੇ ਟਾਈਪਿੰਗ ਦੀ ਤਿਆਰੀ ਕਰੋ, ਕਿਉਂਕਿ ਵੈਕੈਂਸੀ ਹੈ ਸੱਠ ਤੋਂ ਸੱਤਰ ਨੰਬਰ ਜਿਨ੍ਹਾਂ ਦੇ ਆਏ ਹਨ। ਤਾਂ very very important inspector grade ਦੀ ਬੀ ਗ੍ਰੇਡ ਦੀ ਪੋਸਟ ਹੈ ਦੋਸਤੋ। ਤਾਂ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਜੋ ਕਿ ਸਾਨੂੰ ਕੱਟ ਆਫ ਦਾ ਪਤਾ ਹੋਣਾ ਜ਼ਰੂਰੀ ਹੈ। ਮਤਲਬ ਕੀ ਹੈ, ਤੁਹਾਨੂੰ ਦੱਸ ਦਿੱਤਾ ਹੈ ਕਿ ਪਚੱਤਰ ਪਲੱਸ ਜਾਵੇਗੀ ਜਨਰਲ ਦੀ, ਸੱਤਰ ਪਲੱਸ ਜਾਵੇਗੀ ਬੀ ਸੀ ਦੀ, ਅਠਾਹਠ ਐਸ ਸੀ ਦੀ ਤੇ ਐਕਸ ਸਰਵਿਸਮੈਨ ਦੀ ਸੱਠ ਜਾ ਸਕਦੀ ਹੈ। ਬਟ ਦੋਸਤੋ, ਤੁਸੀਂ ਸੱਠ ਤੋਂ ਸੱਤਰ ਵਾਲੇ ਸਾਰੇ ਕੀ ਹੈ ਸੇਫ ਜ਼ੋਨ ਦੇ ਵਿੱਚੋਂ, ਤੇ ਜੋ ਕੱਟ ਆਫ ਦੱਸੀ ਹੈ ਉਹ ਤਾਂ ਸੇਫ ਜ਼ੋਨ 'ਚ ਹੈ ਹੀ, ਕਿਉਂਕਿ ਲਿਸਟ ਇੱਕ ਨਹੀਂ ਦੋਸਤੋ, ਦੋ ਤਿੰਨ ਲਿਸਟਾਂ ਵੀ ਪੈ। ਫਸਟ ਲਿਸਟ ਵਾਲਿਆਂ ਦੀ ਮੈਂ ਗੱਲ ਕੀਤੀ ਹੈ, ਕੱਟ ਆਫ ਉਹਨਾਂ ਦੀ ਦੱਸੀ ਹੈ ਤੇ ਸੈਕਿੰਡ ਥਰਡ ਇਹਨਾਂ ਦੇ ਵਿੱਚੋਂ ਆ ਸਕਦੇ ਹਨ। ਤਾਂ ਇਹ ਸੀ ਦੋਸਤੋ ਤੁਹਾਡੇ ਲਈ ਇੰਪੋਰਟੈਂਟ ਇਨਫੋਰਮੇਸ਼ਨ। ਤਾਂ ਹੋਰ ਜੇਕਰ ਤੁਸੀਂ ਵੀਡੀਓ ਦੇਖਣੀ ਹਨ ਘੈਂਟ ਘੈਂਟ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ, ਤਾਂ ਜੀਕੇ ਦੀਆਂ ਜੋ ਮੈਂ ਚਲਾਈਆਂ ਹੋਈਆਂ ਉਹਨਾਂ ਨੂੰ ਜ਼ਰੂਰ ਦੇਖੋ ਦੋਸਤੋ। ਤਾਂ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਲਈ ਦੋਸਤੋ ਸਤਿ ਸ਼੍ਰੀ ਅਕਾਲ ਜੀ।